ਜੇ ਅੱਜ ਵੀ ਇਹ ਵੀਡਿਓ ਤੁਸੀਂ ਅੰਤ ਤੱਕ ਨਾ ਸੁਣੀ, ਤਾਂ ਸ਼ਾਇਦ ਤੁਸੀਂ ਵੀ ਆਪਣੀ ਜ਼ਿੰਦਗੀ ਉਹੀ ਥਾਂ ਜ਼ਾਇਆ ਕਰ ਰਹੇ ਹੋ ਜਿੱਥੇ ਬਾਕੀ ਸਭ ਨੇ ਕੀਤੀ। ਕੋਈ ਵੀ ਇਨਸਾਨ ਜਨਮ ਤੋਂ ਨਾਕਾਮ ਨਹੀਂ ਹੁੰਦਾ। ਕੋਈ ਵੀ ਬੱਚਾ ਇਹ ਸੋਚ ਕੇ ਨਹੀਂ ਪੈਦਾ ਹੁੰਦਾ ਕਿ ਮੈਂ ਆਪਣੀ ਜ਼ਿੰਦਗੀ ਬਰਬਾਦ ਕਰਾਂਗਾ। ਪਰ ਫਿਰ ਵੀ ਦੁਨੀਆ ਇਹਨਾਂ ਲੋਕਾਂ ਨਾਲ ਭਰੀ ਪਈ ਹੈ ਜੋ ਕਹਿੰਦੇ ਨੇ, ਕਾਸ਼ ਸਮਾਂ ਵਾਪਸ ਆ ਸਕੇ। ਅੱਜ ਦੀ ਕਹਾਣੀ ਕਿਸੇ ਇੱਕ ਦੀ ਨਹੀਂ। ਇਹ ਮੇਰੀ ਨਹੀਂ, ਇਹ ਤੁਹਾਡੀ ਨਹੀਂ, ਇਹ ਹਰ ਉਸ ਬੰਦੇ ਦੀ ਹੈ ਜੋ ਹਰ ਰੋਜ਼ ਸੋਚਦਾ ਹੈ, ਕੱਲ੍ਹ ਤੋਂ ਜ਼ਿੰਦਗੀ ਬਦਲਾਂਗਾ, ਪਰ ਕੱਲ੍ਹ ਕਦੇ ਆਉਂਦਾ ਹੀ ਨਹੀਂ। ਉਹ ਮੁੰਡਾ ਕੋਈ ਮਾੜਾ ਨਹੀਂ ਸੀ। ਨਾ ਉਹ ਚੋਰ ਸੀ, ਨਾ ਨਸ਼ੇੜੀ, ਨਾ ਹੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲਾ। ਉਸ ਦੀ ਸਭ ਤੋਂ ਵੱਡੀ ਗਲਤੀ ਸਿਰਫ ਇਹ ਸੀ ਕਿ ਉਹ ਆਰਾਮ ਨਾਲ ਜ਼ਿੰਦਗੀ ਜਿਉਣਾ ਚਾਹੁੰਦਾ ਸੀ। ਉਹ ਕਹਿੰਦਾ ਸੀ, ਹਲੇ ਟਾਈਮ ਹੈ, ਅੱਜ ਨਹੀਂ ਤਾਂ ਕੱਲ੍ਹ, ਹਰ ਕੋਈ ਤਾਂ ਅਮੀਰ ਨਹੀਂ ਬਣਦਾ। ਅਤੇ ਇਸੇ ਸੋਚ ਨਾਲ ਉਸਨੇ ਆਪਣੇ ਦਿਨ ਮਾਰਨੇ ਸ਼ੁਰੂ ਕਰ ਦਿੱਤੇ। ਪਰ ਉਸ ਨੂੰ ਪਤਾ ਨਹੀਂ ਸੀ ਕਿ ਸਮਾਂ ਕਦੇ ਵੀ ਕਿਸੇ ਨੂੰ ਵਾਰਨਿੰਗ ਨਹੀਂ ਦਿੰਦਾ। ਉਹ ਸਵੇਰ ਨੂੰ ਦੇਰ ਨਾਲ ਉੱਠਦਾ, ਫੋਨ ਚਲਾਉਂਦਾ, ਵੀਡੀਓਜ਼ ਵੇਖਦਾ, ਦੂਜਿਆਂ ਦੀ ਕਾਮਯਾਬੀ ਤੇ ਹੱਸਦਾ, ਕਦੇ ਕਿਸੇ ਮੋਟੀਵੇਸ਼ਨਲ ਵੀਡੀਓ ਤੇ ਕਮੈਂਟ ਕਰਦਾ, ਬਹੁਤ ਵਧੀਆ ਵੀਰ, ਪਰ ਆਪਣੇ ਲਈ ਕੁਝ ਵੀ ਨਹੀਂ ਕਰਦਾ। ਉਹ ਕਹਿੰਦਾ ਸੀ ਕਿ ਮੈਂ ਵੀ ਕੁਝ ਕਰ ਲਵਾਂਗਾ, ਪਰ ਕਦੋਂ? ਇਸ ਸਵਾਲ ਦਾ ਉਸਦੇ ਕੋਲ ਕਦੇ ਜਵਾਬ ਨਹੀਂ ਸੀ। ਅਸਲ ਸਮੱਸਿਆ ਇਹ ਨਹੀਂ ਸੀ ਕਿ ਉਸਦੇ ਕੋਲ ਮੌਕੇ ਨਹੀਂ ਸਨ। ਸਮੱਸਿਆ ਇਹ ਸੀ ਕਿ ਉਸਨੇ ਮੌਕਿਆਂ ਨੂੰ ਕਦੇ ਸੀਰੀਅਸ ਨਹੀਂ ਲਿਆ। ਸਮਾਂ ਲੰਘਦਾ ਗਿਆ, ਉਮਰ ਵੱਧਦੀ ਗਈ, ਦੋਸਤ ਅੱਗੇ ਨਿਕਲ ਗਏ। ਕੋਈ ਬਾਹਰ ਚਲਾ ਗਿਆ, ਕੋਈ ਆਪਣਾ ਕੰਮ ਖੋਲ੍ਹ ਲਿਆ, ਕੋਈ ਫੈਮਿਲੀ ਸੈਟਲ ਕਰ ਗਿਆ ਅਤੇ ਉਹ ਅਜੇ ਵੀ ਕਹਿੰਦਾ ਸੀ, ਯਾਰ ਕਿਸਮਤ ਮਾੜੀ ਹੈ। ਕਿਸਮਤ ਮਾੜੀ ਨਹੀਂ ਹੁੰਦੀ, ਫੈਸਲੇ ਮਾੜੇ ਹੁੰਦੇ ਨੇ। ਉਹ ਹਰ ਰਾਤ ਸੋਚਦਾ ਸੀ, ਕੱਲ੍ਹ ਤੋਂ ਪੱਕਾ, ਪਰ ਕੱਲ੍ਹ ਆਉਂਦਾ ਹੀ ਨਹੀਂ ਸੀ, ਕਿਉਂਕਿ ਕੱਲ੍ਹ ਇੱਕ ਧੋਖਾ ਹੈ, ਕੱਲ੍ਹ ਇੱਕ ਬਹਾਨਾ ਹੈ, ਕੱਲ੍ਹ ਇੱਕ ਨਸ਼ਾ ਹੈ ਜੋ ਜ਼ਿੰਦਗੀ ਨੂੰ ਹੌਲੀ-ਹੌਲੀ ਖਾ ਜਾਂਦਾ ਹੈ। ਪਰ ਅਸਲ ਝਟਕਾ ਹਲੇ ਆਉਣਾ ਬਾਕੀ ਸੀ। ਇੱਕ ਦਿਨ ਉਹ ਕਿਸੇ ਵਿਆਹ ਵਿੱਚ ਗਿਆ। ਉੱਥੇ ਉਸਨੇ ਆਪਣੇ ਪੁਰਾਣੇ ਦੋਸਤ ਨੂੰ ਵੇਖਿਆ। ਉਹੀ ਦੋਸਤ ਜਿਸ ਨੂੰ ਕਦੇ ਉਹ ਹਲਕਾ ਸਮਝਦਾ ਸੀ। ਅੱਜ ਉਸਦੇ ਕੋਲ ਇੱਜ਼ਤ ਸੀ, ਪਛਾਣ ਸੀ, ਅੱਖਾਂ ਵਿੱਚ ਕੌਨਫੀਡੈਂਸ ਸੀ। ਅਤੇ ਉਸ ਪਲ ਉਸ ਮੁੰਡੇ ਦੇ ਅੰਦਰ ਕੁਝ ਟੁੱਟ ਗਿਆ। ਉਹ ਚੁੱਪ ਹੋ ਗਿਆ, ਬਿਲਕੁਲ ਚੁੱਪ, ਕਿਉਂਕਿ ਉਸਦੇ ਕੋਲ ਦੋਸ਼ ਦੇਣ ਲਈ ਹੁਣ ਕੋਈ ਨਹੀਂ ਸੀ। ਜ਼ਿੰਦਗੀ ਕਿਸੇ ਨੂੰ ਵੀ ਬਰਬਾਦ ਨਹੀਂ ਕਰਦੀ, ਅਸੀਂ ਆਪ ਕਰਦੇ ਹਾਂ। ਜਦੋਂ ਅਸੀਂ ਆਰਾਮ ਨੂੰ ਆਦਤ ਬਣਾ ਲੈਂਦੇ ਹਾਂ, ਜਦੋਂ ਅਸੀਂ ਦਰਦ ਤੋਂ ਭੱਜਦੇ ਹਾਂ, ਜਦੋਂ ਅਸੀਂ ਡਿਸਿਪਲਿਨ ਤੋਂ ਡਰਦੇ ਹਾਂ। ਉਹ ਸਮਝ ਗਿਆ, ਪਰ ਦੇਰ ਹੋ ਚੁੱਕੀ ਸੀ। ਸਮਾਂ ਉਸ ਦਾ ਇੰਤਜ਼ਾਰ ਨਹੀਂ ਕਰਦਾ।
ਜੇ ਤੁਸੀਂ ਇਹ ਵੀਡਿਓ ਸੁਣ ਰਹੇ ਹੋ ਅਤੇ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਮੇਰੇ ਬਾਰੇ ਗੱਲ ਹੋ ਰਹੀ ਹੈ, ਤਾਂ ਡਰੋ, ਕਿਉਂਕਿ ਸਮਝ ਆਉਣ ਤੋਂ ਬਾਅਦ ਵੀ ਕੁਝ ਨਾ ਕਰਨਾ ਸਭ ਤੋਂ ਵੱਡਾ ਪਾਪ ਹੈ। ਸੱਚ ਦੱਸਣਾ, ਤੁਸੀਂ ਆਪਣੀ ਜ਼ਿੰਦਗੀ ਕਿਸ ਗੱਲ ਵਿੱਚ ਸਭ ਤੋਂ ਜ਼ਿਆਦਾ ਜ਼ਾਇਆ ਕੀਤੀ ਹੈ? ਸਮਾਂ, ਆਰਾਮ, ਡਰ ਜਾਂ ਆਲਸ? ਕਮੈਂਟ ਵਿੱਚ ਸਿਰਫ ਇੱਕ ਸ਼ਬਦ ਲਿਖੋ। ਸ਼ਾਇਦ ਇਹੀ ਸ਼ਬਦ ਤੁਹਾਡੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਬਣ ਜਾਵੇ।